ਗੰਦ ਪਾਤਾ ਬਾਈ ਮੀਂਹ ਨੇ। ਇਹਦੇ ਨਾਲ ਧੋ ਰਹੇ ਹੈ,
ਧੋਤਾ ਗਈ।
ਸਾਰਾ ਧੋਤਾ ਹੈ।
ਇਡਲੀ ਹੈ ਨਹੀਂ ਧੋਤੀ ਹੈਗੀ ਇਕੱਲੀ।
ਆ ਬਈ ਸਾਫ਼ ਕਰਤਾ ਜੱਸੇ ਨੇ। ਮੀਂਹ ਦੇਖੋ, ਬੱਦਲੇ ਬੱਦਲ ਬੱਦਲੇ ਬੱਦਲ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ। ਤੇ ਪਹੁੰਚ ਗਏ ਬਾਈ ਕਬੂਤਰਾਂ ਕੋਲ। ਮੀਂਹ ਬਹੁਤ ਪੈ ਰਿਹਾ, ਬਹੁਤ ਟਾਈਮ ਦਾ, ਪੰਜ ਛੇ ਘੰਟੇ ਹੋ ਗਏ ਪੈਂਦੇ ਨੂੰ। ਆ ਸਾਰਾ ਹੀ ਜਾਲ ਧੋਤਾ ਅੱਜ ਪਾਣੀ ਨਾਲ, ਤੇ ਹੁਣ ਕਬੂਤਰਾਂ ਨੂੰ ਦਾਣਾ ਪਾਣੀ ਪਾ ਦਾਂਗੇ। ਉੱਪਰ ਵਾਲੇ ਨੂੰ ਪਾ ਜਾਂਦਾ, ਉੱਪਰ ਵਾਲਿਆਂ ਦਾ ਕੰਮ ਨਿਬੇੜ ਜਾਂਦਾ ਤਾਂ, ਕਿਉਂਕਿ ਫਿਰ ਉੱਪਰ ਜਾ ਨਹੀਂ ਹੋਣਾ ਹਨਾ, ਟਾਈਮ ਬਹੁਤ ਹੋ ਗਿਆ। ਹਾਂ, ਇੱਥੇ ਦਾਣੇ ਸਿੱਟਦੀ, ਸਰੋਂ ਨਾ ਸਿੱਟੀ ਆ ਨਾ ਚਾਹੇ। ਇਹਨੇ ਨੂਰੀ ਕੋਲ ਮਾਰੀ ਕਿਹੜਾ, ਇਹਨਾਂ ਨੂੰ ਤਾਂ ਪਾਇਆ ਹੋਇਆ ਹਨਾ, ਇਹਨਾਂ ਨੂੰ ਦਾਣਾ ਪਾਣੀ ਪਾਇਆ ਹੋਇਆ। ਆ ਵੀ ਨੂਰੀ, ਓ ਨੂਰੀ, ਇਹਨਾਂ ਨੂੰ ਚੈੱਕ ਕਰ ਲਈਏ। ਹਾਂ, ਇਹਨਾਂ ਨੂੰ ਤਾਂ ਦਾਣੇ ਦੂਣੇ ਪਾਏ ਹੋਏ ਨੇ, ਠੀਕ ਹੈ, ਬੈਠੇ ਆ ਤਾਂ ਆਪਣਾ ਟਿਕਾਣੇ। ਆ ਜੋੜਾ ਇੱਥੇ ਹੀ ਬੈਠਾ ਰਹਿੰਦਾ ਲੈ, ਇਹਨੂੰ ਬੰਦ ਕਰ ਦਿੰਦੇ ਆ। ਨੂਰੀ ਠੀਕ ਆ? ਹਾਂ ਹਾਂ, ਹੋਰ ਤਾਂ ਕੁਝ ਖਾਣ ਨੂੰ ਮਿਲਦਾ ਨਹੀਂ, ਐਂਗਲ ਖਾ ਲਾ। ਟਰੇਆਂ ਫੇਰ ਗਿੱਲੀਆਂ ਹੋ ਗਈਆਂ ਬਾਈ, ਕੱਢ ਕੇ ਰੱਖਤੀਆਂ। ਤੇ ਊਂ ਤਾਂ ਮੌਸਮ ਠੀਕ ਆ, ਵਧੀਆ ਠੰਡਾ, ਪਰ ਕਬੂਤਰਾਂ ਨੂੰ ਬਾਹਲਾ ਔਖਾ ਹੋ ਜਾਂਦਾ ਉਰੇ ਜਿਹੜੇ ਹੁਣ ਅੰਦਰ ਨੇ। ਮੈਂ ਕਹਿੰਦਾ ਇੱਕ ਟਰੇ ਉਧਰਲੇ ਖੁੱਡੇ ਵਾਲੀ ਚੱਕ ਲਿਆ ਯਾਰ, ਥੱਲੇ ਸਿੱਟਣ ਨਾਲੋਂ, ਹਨਾ।
ਕਿਹਦੇ ਨਾਲ? ਟ੍ਰੇਨਰ ਤਾਂ ਸਰਨਾ ਨਹੀਂ ਫਿਰ, ਜਾਂ ਮੈਂ ਅੰਦਰ ਮਾੜਾ ਝਾੜੂ ਮਾਰ ਕੇ ਅੰਦਰ ਪਾ ਦੇਣਾ ਫਿਰ।
ਅੰਦਰੇ ਪਾ ਦੇ ਫਿਰ, ਥੋੜਾ ਜਿਹਾ ਝਾੜੂ ਮਾਰ ਲਾ।
ਫਰਕ ਆ ਫਰਕ।
ਐ ਇੱਥੇ ਤਾਂ ਗਿੱਲਾ ਹੋ ਜਾਣਾ ਯਾਰ ਜਗਾੜ। ਇਹ ਐਂ ਧੋਤਾ ਗਿਆ, ਚੱਲ ਇਹੀ ਬਹੁਤ ਹੈ। ਆ ਟਿੱਡੀ ਮੁੱਛ ਦੇਖ ਤੂੰ, ਚੜ੍ਹ ਨਹੀਂ ਹੁੰਦਾ ਇਹਨੂੰ, ਇਹ ਪੰਗੇ ਕਰਦਾ ਸਾਲਾ, ਆਉਂਦਾ ਡੋਕੇ ਲੈਣ ਨੂੰ ਬਾਹਰ। ਇੱਥੇ ਗਿੱਲਾ ਕਿਵੇਂ ਹੋ ਗਿਆ? ਬਾਛੜ ਆ ਗਈ,
ਉਧਰੋਂ ਵਾਛੜ ਆਈ ਹੋਊਗੀ।
ਲਾਈਟ ਵੀ ਨਹੀਂ ਹੈਗੀ ਬਾਈ ਅੱਜ। ਕਰ ਲਾ ਕਰ ਲਾ ਸਾਫ ਸਾਫ ਕਰਕੇ ਦਾਣੇ ਪਾਉਣੇ ਪੈਣੇ ਆ ਅੱਜ। ਮੀਂਹ ਨੇ ਬਹੁਤ ਕੰਮ ਖਰਾਬ ਕਰਤਾ ਬਾਈ ਅੱਜ। ਆਹ ਦੇਖ ਕਿੱਥੇ ਵੜਿਆ ਫਿਰਦਾ ਓਏ, ਆਹ ਦੇਖ ਆਹ ਬੱਚਾ ਨਵਾਂ।
ਕਿਹੜੇ?
ਕੀ ਯਾਰ ਸਾਲਿਆਂ ਨੇ ਗੰਦ ਪਾਇਆ ਇਹਨਾਂ ਨੇ। ਉਹ ਬੱਚਾ ਦੇਖ ਲਓ ਟਿਕ ਕੇ ਬੈਠਾ ਰਹਿੰਦਾ। ਓਏ ਤੂੰ ਲੈ ਸਾਲਿਆ, ਤੈਨੂੰ ਐ ਨਹੀਂ ਦਿਖਦਾ ਵੀ ਬਸ ਇਸੇ ਦਾਣੇ ਦਾਣੇ ਵਾਲੀ ਜਗ੍ਹਾ ਕਰ ਲਾ, ਉਹਦਾ ਗਿੱਲਾ ਹੈ। ਇਹ ਪਾਣੀ ਇੱਥੇ ਬਾਛੜ ਰਾਹੀਂ ਆ ਗਿਆ।
ਹਾਂ।
ਇਧਰੋਂ ਠੀਕ ਹੈ, ਹਾਂ ਇਧਰੋਂ ਸਾਰੇ। ਉਹ ਲੈ ਦੁਰ ਫਿੱਟੇ ਮੂੰਹ ਤੇਰੇ, ਪਾਏ ਦਾਣੇ ਉੱਥੇ। ਹੁਣ ਕੀ ਕਰੇਗਾ? ਹੁਣ ਵੀ ਤਾਂ ਅੰਦਰੇ ਜਾਏਗਾ। ਪਾ ਦੇ ਇੱਕ ਢੱਕਣ ਹੋਰ।
ਆਓ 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 ਆਓ, ਖਾਨੇ ਚੱਕ ਦੇਣੇ ਜੱਸੇ ਆਪਾਂ ਨੇ ਕੱਲ ਨੂੰ। ਓਏ
ਬੱਚੇ ਕੱਢੇ ਹੋਏ ਨੇ।
ਬੱਚੇ ਕਿੱਥੇ? ਉੱਪਰ ਕੱਢੇ ਹੋਏ ਨੇ। ਓਏ ਥੱਲੇ ਕਿੱਥੇ?
ਥੱਲੇ ਵੀ ਕੱਢ ਲਏ। ਉਹ ਹਰੀਆਂ ਹਰੀ ਜਲਗਾ। ਅੱਛਾ ਜੀ।
ਹਰੀਦਾਰ ਕਾ ਛੜੀ ਨੇ ਉੱਪਰ ਤਾਂ ਨਹੀਂ, ਉੱਪਰਲੇ ਚੱਕ ਦੇਣੇ ਦੋਏ।
ਨਹੀਂ, ਉੱਪਰ ਵੀ ਕੱਢੇ ਹੋਏ ਨੇ ਸਿਖਰ ਵੀ।
ਕਿੱਥੇ ਆਓ ਨੇ ਦੋਏ?
ਉਹ ਨੇ। ਹਾਂ ਜੀ।
ਉਹ ਕਿਹੜਾ ਹੁਣ ਕਬੂਤਰ?
ਉਹ ਆਈ।
ਕਬੂਤਰੀ ਦਾ ਉਹ ਅੱਛਾ ਢੂਹੀ ਉਹਦੇ ਵਾਲੀ ਨਵੀਂ ਕਬੂਤਰ
ਹਾਂ, ਕਬੂਤਰ ਨੀਲਾ।
ਨੀਲਾ। ਨੀਲੇ ਨੇ ਬੱਚੇ ਕੱਢ ਰਹੇ ਬਾਈ, ਤੁਹਾਨੂੰ ਬੱਚੇ ਵੀ ਦਿਖਾਏ ਦਿੰਨੇ ਆ। ਹੁਣ ਬਲੌਗ ਆਪਾਂ ਨੇ ਇੱਕ ਨੇ ਇੱਥੇ ਹੀ ਖਤਮ ਕਰਨਾ ਤੇ ਕਿਉਂਕਿ ਉੱਪਰ ਹੁਣ ਜਾ ਨਹੀਂ ਹੋਣਾ, ਮੀਂਹ ਹੈ। ਜੈਸੇ ਕੁੰਡਾ ਲਾਈ, ਬੱਚੇ ਦਿਖਾਵਾਂ ਮੈਂ ਛੋਟੇ ਛੋਟੇ ਬੱਚਿਆਂ ਤੇ ਮਾਰ ਲਈਏ ਨਿਗਾਹ ਬਾਈ। ਆਹ ਦੇਖੋ ਨੀਲੇ ਕਬੂਤਰ ਨੇ ਕੱਢੇ ਬੱਚੇ, ਆਹ ਬੈਠੇ ਆ। ਠੀਕ ਆ, ਇਹਨੇ ਵੀ ਕੱਢ ਲਏ, ਇਹਨੇ ਵੀ ਕੱਢੇ ਹੋਏ ਨੇ।
ਉਹਨੇ ਵੀ ਕੱਢ ਲਏ ਉਹਦੇ।
ਹਾਂ ਉਹਨੇ ਵੀ ਕੱਢ ਲਏ, ਉਹ ਤਾਂ ਵਧੀਆ ਸਿਰਾ ਹੋ ਗਿਆ ਲਾ ਕੇ ਹਰੀਆਂ ਅੱਖਾਂ ਵਾਲੇ ਨੇ ਹਨਾ,
ਹਾਂ। ਨਹੀਂ, ਸ਼ਾਰਟ ਹੈ, ਸ਼ਾਰਟ ਹੈ।
ਹਰੀਆਂ ਅੱਖਾਂ ਵਾਲੇ ਨੇ ਵੀ। ਸ਼ਾਖਾ ਨਹੀਂ ਹਰੀਆਂ ਵਾਲਾ ਹੈ, ਸ਼ਾਖਾ ਉੱਧਰ ਹੈ। ਇਹਨਾਂ ਨੇ ਵੀ ਦੋਨਾਂ ਨੇ ਕੱਢ ਲਏ। ਉਹ ਸਾਲਾ ਇੱਕ ਦਾ ਫੋਨ ਮੂਹਰੇ ਆਈ ਜਾਂਦਾ ਤੇ ਇਹਨੇ ਵੀ ਕੱਢ ਲਏ। ਇਹਨੇ ਕਬੂਤਰੀ ਨੇ ਘੱਟੋ ਘੱਟ ਵੀ ਉਹ ਜੈਸੇ ਹੋ ਗਏ ਦੋ ਤਿੰਨ ਸਾਲ,
ਨਾ, ਬਹੁਤ ਟਾਈਮ ਹੈ ਨਾ, ਬਸ ਆਪਣੇ ਕੋਲ ਬਚੇ ਹੀ ਨਹੀਂ ਇਹਦਾ ਕੋਈ।
ਇਹਦਾ ਕੋਈ ਬਚਾ ਨਹੀਂ ਹੈ ਕਬੂਤਰੀ ਦਾ। ਕਬੂਤਰੀ ਨੂੰ ਚਾਰ ਸਾਲ ਹੋ ਗਏ ਸਾਡੇ ਕੋਲ, ਚਾਰ ਸਾਲ, ਚਾਰ ਪੰਜ ਸਾਲ ਚ ਪਹਿਲੇ ਆ ਦੋ ਬਚੇ ਨੇ, ਪਤਾ ਨਹੀਂ ਇੱਕੇ ਕੱਢੇ, ਇੱਕ ਆਂਡਾ ਖਰਾਬ ਤਾ ਇਹਦਾ, ਦੋਏ ਕੱਢੇ ਨੇ।
ਨਹੀਂ ਨਹੀਂ, ਦੋ ਕੱਢੇ ਹੋਏ।
ਠੀਕ ਆ, ਬੱਚੇ ਆ ਬੈਠੇ ਨੇ। ਆਜੋ ਭਾਈ ਆਜੋ। ਉਹ ਜੋੜਾ ਬਾਜੀ ਉੱਥੇ ਬੈਠਣ ਲੱਗ ਗਏ। ਚਲੋ ਹੁਣ ਹੁਣ ਇਹਨਾਂ ਦਾ ਕੰਮ ਕਾਰ ਨਿਬੜ ਗਿਆ, ਹੁਣ ਹੋਰ ਕੰਮ ਕਾਰ ਦੇਖਦੇ ਆ ਕੋਈ। ਚਲੋ ਵੀ ਲੋ ਵੀ ਮਿੱਤਰੋ, ਇਹਨਾਂ ਦਾ ਕੰਮ ਕਾਰ ਤਾਂ ਨਿਬੜ ਗਿਆ, ਤਿੰਨੇ ਖੁੱਡੇ ਵਾਲਿਆਂ ਦਾ ਨਿਬੜਿਆ, ਉੱਪਰਲਾ ਵੀ, ਉੱਧਰ ਲਿਆਂਦਾ ਵੀ, ਇੱਧਰ ਲਿਆਂਦਾ ਵੀ। ਤੇ ਹੁਣ ਹੋਰ ਕੋਈ ਕੰਮ ਕਾਰ ਦੇਖਦੇ ਆ, ਕਿਉਂਕਿ ਨਾ ਕਬੂਤਰ ਡਾਵਣ ਹੈ।
ਇਹਦੇ ਲਈ ਦੋਵੇਂ ਬੱਚੇ ਕੱਢ, ਇਹਦੇ ਲਈ ਦੋਵੇਂ ਬੱਚੇ ਕੱਢ ਲਏ।
ਹਾਂ ਇੱਧਰ ਲਿਆਂਦੇ ਬੱਚੇ, ਥੱਲੜ ਲਿਆਂ ਨੇ ਕੱਢੇ ਹੋਏ ਨੇ,
ਉੱਪਰ ਲੈ ਅੰਡੇ ਖਰਾਬ ਨੇ।
ਖਰਾਬ ਹੋ ਗਏ ਉਹ ਹਰੀ ਦੇ।
ਨਾ ਨਹੀਂ, ਹਰੀ ਦੇ ਤਾਂ ਜਿਹੜੇ ਦੂਏ ਗੁਲਾਬੀ ਸਿਰ ਵਾਲੇ ਨੇ ਜਿਹੜੇ ਦੋਵੇਂ।
ਕਿ ਨਾ ਨਾ ਜਿਨ੍ਹਾਂ ਨੇ ਉਹ ਉੱਪਰ ਗਮਲੇ 'ਚ ਰੱਖੇ ਹੋਏ ਨੇ
ਨਾ ਨਾ, ਉਹਨਾਂ ਦੇ ਤਾਂ ਠੀਕ ਨੇ।
ਉਹਨਾਂ ਦਾ ਠੀਕ ਨੇ,
ਜਿਹੜੇ ਵਿਚਾਲ ਵਿਚਾਲੇ ਰੱਖੇ ਨੇ ਜੀ।
ਉਹ ਦੋਨੇ ਖਰਾਬ ਨੇ ਆਂਡੇ ਸਿੱਟਦੇ ਫਿਰ, ਉਹ ਆਂਡੇ ਵੀ ਸਿੱਟੇ ਦਿੰਦੇ ਆ। ਦੇਖ ਲਈ ਪਹਿਲਾਂ ਖਰਾਬ ਨੇ,
ਇੱਕ ਤਾਂ ਖਰਾਬ ਹੈ ਜੀ।
ਉਹ ਬੈਠਦੇ ਨੇ ਉੱਪਰ,
ਹਾਂ ਜੀ।
ਦਿਖਾਈ ਤਾਂ।
ਆਹ ਤਾਂ ਖਰਾਬ ਹੈ ਦੇਖੋ।
ਹੂੰ ਇਹ ਵੀ
ਇਹ ਵੀ ਖਰਾਬ ਹੈ।
ਇਹਦਾ ਕੁਝ ਕਹਿ ਨਹੀਂ ਸਕਦੇ, ਇਹਨੂੰ ਰੱਖ ਦੇ, ਆਹ ਖਰਾਬ ਹੈ।
ਇਹ ਰੱਖ ਦੇ।
ਚਲੋ ਕੋਈ ਚੱਕਰ ਨਹੀਂ ਬਾਈ। ਚਲੋ ਬਾਈ, ਹੋਰ ਦੇਖਦੇ ਹਾਂ ਹੁਣ ਕੰਮ ਕਾਰ ਕੋਈ। ਲਓ ਮਿੱਤਰੋ, ਕੰਮ ਕਾਰ ਨਿਬੇੜ ਕੇ ਪਹੁੰਚ ਗਏ ਗਰਾਊਂਡ 'ਚ। ਲਾਈਟ ਭੱਜੀ ਹੋਈ ਹੈ ਤੇ ਪਲੇਅਰ ਹਲੇ ਆ ਰਹੇ ਨੇ। ਹਾਲੇ ਤਾਂ ਮੈਂ ਇਕੱਲਾ ਹੀ ਆਇਆ ਹੋਇਆ। ਪਾਣੀ ਦੇਖੋ, ਅੱਜ ਖੇਲ ਤਾਂ ਹੁੰਦਾ ਨਹੀਂ, ਬਸ ਉਹ ਗੱਲਾਂ ਬਾਤਾਂ ਮਾਰ ਕੇ ਮੁੜ ਜਾਂਗੇ। ਤੇ ਇੱਧਰ ਦੇਖੋ ਵਾਲੀਬਾਲ ਵਾਲੇ 'ਚ ਕਿੰਨਾ ਪਾਣੀ ਖੜਾ। ਆ ਕਲੀ ਵੀ ਇਹ 'ਚ ਰੱਖ ਗਏ ਤੇ ਮੀਂਹ 'ਚ ਹੁਣ ਤਾਂ ਭਿੱਜ ਗਈ ਹੋਣੀ, ਚੱਲ ਰੱਖ ਦਿੰਦਾ ਮੈਂ ਅੰਦਰ। ਤੇ ਇੰਨੇ ਕਮੈਂਟ ਬੋਲ ਦਿੰਦਾ, ਇੰਨੇ ਬੈਠਦੇ ਆ ਉਰੇ, ਕਮੈਂਟ ਬੋਲਦਾ ਮੈਂ। ਲੋ ਮਿੱਤਰੋ, ਪਹਿਲਾਂ ਆਪਾਂ ਕਮੈਂਟ ਬੋਲ ਦਈਏ। ਸੁਖਪ੍ਰੀਤ ਸਿੰਘ ਵੀਰਾ ਕਹਿੰਦਾ ਕਬੂਤਰ ਦੇ ਦੇ। ਕੋਈ ਨਾ ਵੀਰੇ, ਲੈ ਜਾਓ, ਵਿਹਲੇ ਹੋ ਜਾਣ। ਸਹਿਜਪ੍ਰੀਤ ਛਿਆਸੀ ਨੜਿਨਵੇਂ, ਕੁਲਵੰਤ ਸਿੰਘ ਸੰਦਰ, ਜਸਵੀਰ ਸਿੰਘ ਬੁੱਟਰ, ਸਹਿਜਪ੍ਰੀਤ ਛਿਆਸੀ ਨੜਿਨਵੇਂ, ਜੱਜਵੀਰ ਸਿੰਘ ਬੁੱਟਰ, ਜਸਵੰਤ ਭੁੱਲਰ, ਰਾਜਦੀਪ ਸਿੰਘ, ਜਜਵੀਰ ਸਿੰਘ ਬੁੱਟਰ, ਰਵੀਦੀਪ ਸੰਧੂ, ਬੱਬੂ ਗੁੱਜਰ ਬਾਹਠ ਸੌ ਵੀਰਾ, ਧੰਨਵਾਦ ਵੀਰੇ। ਸੁਖਜੀਤ ਸਿੰਘ ਆ ਵੀਰੇ ਦਾ ਯੂਜ਼ਰ ਨੇਮ ਆਉਂਦਾ ਹੈ ਪੁਨੀਤ ਸਿੰਘ, ਤੇ ਫਿਰ ਜੱਜਵੀਰ ਸਿੰਘ, ਇਹ ਵੀਰੇ ਦਾ ਨਾਮ ਆਉਂਦਾ ਹੈ ਜਰਮਨ ਸਿੰਘ। ਖੰਨੇ ਵਾਲੇ, ਖੰਨੇ ਵਾਲਿਆਂ ਦਾ ਗਰੁੱਪ ਚਿੜੀ ਮਾਰੀ ਕੀਤੀ ਲਿਖਿਆ, ਦੇਖ ਹਾਸਾ ਆ ਗਿਆ ਬ੍ਰਦਰ, ਤੁਸੀਂ ਵੀ ਸ਼ੌਂਕ ਲਈ ਚਿੜੀ ਮਾਰੀ ਬਣ ਗਏ। ਨਹੀਂ ਨਹੀਂ ਵੀਰੇ, ਉਹ ਇਹਦਾ ਟਾਈਮ ਪਾਸ ਨਹੀਂ ਤਾਂ ਹੋ ਰਿਹਾ। ਜੱਸਾ ਕਹਿੰਦਾ ਵੀਰੇ ਕਬੂਤਰ ਫੜਨਾ, ਤੇ ਚੱਲ ਮੈਂ ਕਿਹਾ ਉਂਝੋ ਟਾਈਟਲ ਲਿਖ ਦਾਂਗੇ ਆਪਾਂ ਚਿੜੀ ਮਾਰੀ ਦਾ। ਊਂ ਵੀਰੇ ਕਬੂਤਰ ਤਾਂ ਫੜਿਆ ਨਹੀਂ ਹੈਗਾ ਆਪਾਂ। ਗੁਰਵੀਰ ਮਾਲ ਤੇ ਜੱਸਾ ਨਲਾਇਕ ਯੂਟਿਊਬਰ ਜੱਸਾ, ਮਨਜੋਤ ਥੇੜੀ ਇਕਾਨਵੇਂ ਸਤਾਈ, ਸਾਜਿਦ ਨਵੀਦ ਸਾਜਿਦ ਬਾਈ ਆਪਕੇ ਬਲੌਗ ਅੱਛੇ ਹੋਤੇ ਹੈ, ਧੰਨਵਾਦ ਵੀਰੇ ਬਹੁਤ ਬਹੁਤ। ਤੇ ਕੁਈਨ ਨਾਈਸ ਬਲੌਗ ਬ੍ਰਦਰ, ਧੰਨਵਾਦ ਜੀ। ਅਮਰਿੰਦਰ ਸਿੰਘ ਚਾਰ ਸੌ ਛਪੰਜਾ, ਸੁਪਰ ਵੀ ਟਰੱਕ ਲਾਈਫ ਕੈਲਗਰੀ ਤੋਂ, ਧੰਨਵਾਦ ਵੀਰੇ। ਕਬੂਤਰਬਾਜ਼ ਤੇਰਾਂ ਬਾਈ, ਬਾਈ ਜੀ ਮੇਰੇ ਘਰੇ ਕਬੂਤਰ ਸੈਂਡ ਕਰ ਦੋ। ਕੋਈ ਨਾ ਵੀਰੇ, ਕਰ ਦਿੰਦੇ ਸੈਂਡ। ਸ਼ੌਂਕੀ ਜੱਟ ਵੀਰਾ, ਖੁਸ਼ੀ ਕਬੂਤਰ ਜੱਟ ਨੌ ਸੌ ਉਣਾਸੀ, ਸਹਿਜਪ੍ਰੀਤ ਤੇ ਵਾਹਿਦ ਪੀਜਨ ਕਲੱਬ ਇਕੱਤੀ ਨੱਬੇ, ਧੰਨਵਾਦ ਵੀਰੇ। ਕਪਤਾਨ ਦੁਬਈ ਵੀਰਾ, ਸਹਿਜਪ੍ਰੀਤ, ਹਰਪ੍ਰੀਤ ਸਿੰਘ ਮਨੀ, ਬੱਬੂ ਕੌਸ਼ਕ ਵੀਰਾ ਤੇ ਸ਼ੌਂਕੀ ਜੱਟ ਜੱਸ ਪੰਧੇਰ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਜੱਦਾ ਜਦੇ ਗਰਾਊਂਡ 'ਚ ਗਏ ਆ, ਜੱਦੀ ਉਹ ਲਾਈਟ ਭੱਜੀ ਹੋਈ ਆ। ਅੱਕ ਕੇ ਉੱਥੋਂ ਹੀ ਮੁੜਿਆ, ਨਾ ਖੇਲ ਹੋਇਆ ਨਾ ਵਾਸਤਾ। ਤੇ ਮੈਂ ਕਿਹਾ ਕਬੂਤਰਾਂ ਵੱਲ ਗੇੜਾ ਮਾਰ ਲਈਏ। ਠੀਕ ਹੈ, ਕੀ ਹਾਲ ਚਾਲ ਹੈ ਕਬੂਤਰਾਂ? ਦਾਣੇ ਦੂਣੇ ਚੁੱਕੇ ਆ ਤੇ ਗੁਰਜੰਟ ਸਿੰਘ ਖਾਜ ਕਰਦਾ ਫਿਰ ਰਿਹਾ। ਜਾਲੀ ਲਾ ਦੀ, ਨੂਰੀ ਨਜ਼ਾਰੇ ਲੈ ਰਹੀ ਹੈ ਤੇ ਆਹ ਡੰਗਰ ਬਾਹਰ ਨੇ ਕਿਉਂਕਿ ਮੌਸਮ ਬਾਹਲਾ ਠੰਡਾ, ਮੱਛਰ ਹੁਣ ਹੈ ਨਹੀਂ। ਤੇ ਇੱਧਰ ਦੇਖ ਲਈਏ, ਦਾਣੇ ਦੂਣੇ ਚੁੱਕ ਲਏ ਕਬੂਤਰਾਂ ਨੇ। ਹਾਂ, ਦਾਣੇ ਤਾਂ ਚੁੱਕ ਲਏ, ਠੀਕ ਆ, ਓਕੇ ਨੇ। ਹੂੰ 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 ਆਪਣੇ ਆਪਣੇ ਟਿਕਾਣੇ ਲੱਗੇ ਬੈਠੇ ਨੇ।
ਆਹ ਬੱਚਾ ਦੇਖ ਲਓ, ਆ ਵੀ ਪਲ ਗਿਆ ਤੇ ਉਹ ਉਦੋਂ ਤਾਂ ਸੱਚ ਉੱਪਰ ਲੈ ਗਏ ਆਪਾਂ। ਇੱਕ ਆਹ ਫਿਰਦਾ ਬਸ, ਇਹ ਛੋਟਾ ਟਿੱਡੂ ਪਤਾ ਨਹੀਂ ਕਿੱਥੇ ਹੈ। ਦੋ ਬੱਚੇ ਆ ਬੈਠੇ ਨੇ, ਉਹ ਟਿੱਡੂ ਜਿਹਾ ਕਿੱਥੇ ਵੜਿਆ ਹੋਇਆ? ਇੱਧਰ ਹੀ ਤਾਂ ਨਹੀਂ ਕਿਤੇ? ਨਾ, ਕਿਤੇ ਨਹੀਂ ਦਿਖ ਰਿਹਾ ਯਾਰ। ਕਿਤੇ ਵੜਿਆ ਹੋਣਾ ਬਾਈ, ਲੁੱਕ ਕੇ ਉਹ ਖਾਨੇ ਖੁਨੇ ਚ ਹੋਣਾ ਕਿਸੇ ਚ। ਤੇ ਚਲੋ ਓਕੇ ਰਿਪੋਰਟ ਬਲੌਗ ਦੀ ਵੀ ਮੈਂ ਕਹਿੰਦਾ ਐਂਡਿੰਗ ਕਰੇ ਦਈਏ। ਇੱਧਰ ਦੇਖਾਂ, ਇੱਧਰ ਤਾਂ ਨਹੀਂ ਫਿਰਦਾ ਕਿਤੇ ਹੋਰ ਵਿਚਾਰਾ, ਠੰਡ ਠੁੰਡ 'ਚ ਮਰ ਜਾਵੇ। ਇੱਧਰ ਤਾਂ ਨਹੀਂ ਥੱਲੇ? ਉਹ ਬੈਠਾ, ਚੱਲ ਇੱਧਰ। ਹਾਂ, ਇਹਨੂੰ ਫੜ ਕੇ ਕੱਢਦੇ ਆ, ਇਹਨੂੰ ਇਹਨੂੰ ਫੜ ਕੇ ਕੱਢ ਦਿੰਨੇ ਆ ਬਾਈ। ਤੇ ਚਲੋ ਬਲੌਗ ਦੀ ਐਂਡਿੰਗ ਕਰ ਦਿੰਨੇ ਆ, ਮਿਲਦੇ ਆ ਅਗਲੇ ਬਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਅਗਲੇ ਬਲੌਗ 'ਚ।